ਇਹ ਮੂੰਹ ਬੰਨਿਆ ਆ ਕਿ ਏਦਾਂ ਹੀ ਆ?
ਨਹੀਂ ਨਹੀਂ ਖੁੱਲਾ ਹੀ ਹੈ ਰੱਖਿਆ ਖੁੱਲਾ ਹੋਵੇ ਨਾ
ਏਦਾਂ ਹੀ ਆ।
ਨਿਆਣਿਆਂ ਚ ਤਾਂ
ਆਇਆ ਮੇਰੀ ਐਕਟਿਵਾ ਤੋਂ ਮੁੜ ਕੇ ਗਿਆ
ਇਹ ਆਹ ਤੇ ਦੇਖਦਾ ਪਿੱਛੇ
ਕਹਿੰਦਾ ਚਾਬੀ ਹੈਗੀ ਆ।
ਹਾਂ ਇਹ ਕਿੱਟ ਪਾਈ ਕਿੱਟ ਇਹ ਆ ਦੇ ਹਿੰਮਤ ਹਿੰਮਤ
ਆਹ ਦੋਨੇ ਹੀ ਆ ਆਹ।
ਹੂੰ
ਉਹਨੇ ਆਪਦੇ ਦੂਜੇ ਮੋਟਰਸਾਈਕਲ ਦੀ ਆਵਾਜ਼ ਕੀਤੀ ਸ਼ੱਕ ਨਾਲ।
ਇਹ ਉਹ- ਨਹੀਂ ਫਿਰ ਉਹ ਕਿਉਂ ਮਗਰ ਆ ਗਿਆ?
ਉਹ ਫਿਰ ਉਹ ਕਹਿੰਦਾ ਠੀਕ ਆ ਲੈ ਕੇ ਚੱਲਦੇ ਆ।
ਉਹ ਦੇਖੋ ਉਹ ਦੇਖੋ ਇਹ ਚੜ ਗਿਆ ਚੜ ਗਿਆ ਮੋਟਰਸਾਈਕਲ ਤੇ
ਉਹ ਦੇਖੇ ਚੜਿਆ
ਨਹੀਂ ਚਾਬੀ ਵਿੱਚੇ ਹੀ ਸੀਗੀ?
ਚਾਬੀ ਵਿੱਚ ਸੀ
ਇਹ ਤਾਂ ਆ ਚਾਬੀ ਵਿੱਚ ਹੀ ਸੀ ਨਾ
ਉਹੀ ਦੋ ਜਣੇ ਉਹ ਵੀ
ਸਾਡੇ ਚਾਚੇ ਹੀ ਬੈਠੇ ਸੀ
ਉਹ ਦੇਖ ਇਹ ਆ ਦੇਖੋ ਇੱਕ ਆ ਆ
ਦੋਨੇ ਜਾਣੇ ਜਿਹੜੇ ਦੂਜੇ ਤੇ
ਨੰਬਰ ਹੈ ਨਹੀਂ ਉਹਦਾ
ਆ ਇੱਕ ਉਰੇ ਨੂੰ ਆ ਗਿਆ।
ਆ ਉਰੇ ਆ ਗਿਆ ਪਹਿਲਾਂ ਤੁਹਾਡੇ ਗੇਟ 'ਚ ਵੜ ਗਿਆ ਉਹ।
ਇਹ ਹੈਗਾ
ਇਹ ਦੇਖ ਤਾਂ ਸ਼ਕਲ ਦਿਸਦੀ ਕੌਣ ਆ ਪਤਾ ਲੱਗ ਜਾਣਾ ਪਤਾ ਲੱਗ ਜਾਣਾ
ਇਹ ਆਹ ਦੇਖ ਆ ਵੀਡੀਓ ਬਣਾਉਂਦਾ ਇਹ ਦੇਖਦੇ ਆ
ਅੱਛਾ ਇਹ ਇੱਧਰ ਨੂੰ ਆਇਆ
ਇਹ ਆ ਗਿਆ ਆ ਗਿਆ ਆਹ ਦੇਖੋ ਇਹ ਲੰਘ ਗਿਆ ਉਹ ਪਰੇ ਨੂੰ ਚੱਲ ਗਿਆ ਉਹ ਚੱਲ ਗਿਆ ਉਹ ਤਾਂ ਦੇਖ ਜਦੋਂ ਨੂੰ ਅਸੀਂ ਨਿਕਲੇ ਆ ਉਹ ਦੇਖੋ ਉੱਥੇ ਕੀ ਆ ਉਦੋਂ ਨੂੰ ਤਾਂ
ਹਾਂ ਇੱਕ ਇੱਧਰ ਆ ਗਿਆ ਤੂੰ ਇੱਧਰੋਂ ਆ ਜਾ ਇਹ ਇਹ ਪਤਾ ਨਹੀਂ ਕਿੱਧਰ ਗਿਆ ਉਹ ਪਰੇ ਨੂੰ ਚਲ ਗਿਆ।
ਕਿੱਡੇ ਆਰਾਮ ਨਾਲ ਗਿਆ।
ਆਹੋ।
ਹੁਣ ਇੱਧਰ ਵੀ ਇੱਕ ਕੈਮਰਾ ਹੈਗਾ ਇੱਧਰ ਪਤਾ ਲੱਗ ਜਾਣਾ ਨਾ।
ਉਹ ਫਿਰ ਬਾਅਦ ਚ ਕੱਢਾਂਗੇ ਨਾ ਇਹ ਮਸਾਂ ਨਿਕਲਿਆ
ਉਹ ਨਾ ਉਹ ਵੀਰੇ
ਆਹ ਵੇ ਰਾਜ ਕਮਲ ਨਿਕਲੀ ਹਨਾ ਉਦੋਂ
ਉਹ ਤਾਂ ਉਦੋਂ ਹੀ
ਵੀਰੇ ਚਾਚੇ ਵਾਲੇ ਜ਼ਿਆਦਾ ਕਲੀਅਰ
ਉਸੇ ਵੇਲੇ
ਭੱਜੇ ਤੇ ਉਦੋਂ ਹੀ ਆ।
ਆਉਂਦਾ।
ਨਿਕਲੇ ਹਾਂ।
ਹਾਂ ਇਹ ਨਾ ਉਦੋਂ ਪਤਾ ਨਹੀਂ ਸੀ ਨਾ ਸਾਨੂੰ ਵੀ ਕਿੱਧਰ ਨੂੰ ਮੈਂ ਤੇ ਭੱਜੀ ਐਡੀ ਸਪੀਡ
ਇਹ ਤਾਂ ਫਿਲਮ ਦੀ ਐਕਟਿੰਗ ਚੱਲ ਰਹੀ ਸੀ।
ਜਦੋਂ ਮੈਂ ਗੇਟ ਵੱਡੇ ਨਿਕਲੀ ਆ ਉਦੋਂ ਨੂੰ ਇਧਰੋਂ ਨਿਕਲ ਗਿਆ ਉਹ
ਮੈਂ ਨਹੀਂ ਤਾਂ ਉੱਧਰ ਗਈ ਮੈਂ ਮੈਂ ਉਹਨਾਂ ਨੂੰ ਵੇਖਿਆ ਨਹੀਂ ਮੈਂ ਕਿਹਾ ਪਤਾ ਨਹੀਂ ਜੀਪ ਦੇ।
ਸਮਰਾਟ ਉੱਥੇ।